ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਜੰਡਿਆਲਾ ਮੰਜਕੀ ਦੇ ਹੈੱਡਮਾਸਟਰ 우ਜਾਗਰ ਸਿੰਘ ਸਮਰਾ ਸਟੇਡੀਅਮ ਦੀ ਬੈਕ ਸਾਈਡ ਤੇ ਬਲੇ ਵੇਟ ਲਿਫਟਿੰਗ ਹਾਲ ਵਿੱਚ ਅੱਜ ਇੱਕ ਸਾਦਾ ਪਰ ਪ੍ਰਭਾਵਸ਼ਾਲੀ ਸਮਾਗਮ ਕਰਵਾਇਆ ਗਿਆ ਜਿਸ ਵਿੱਚ ਵੇਟ ਲਿਫਟਰ ਕਬੱਡੀ ਖੇਡ ਦੇ ਖਿਡਾਰੀਆਂ ਨੂੰ ਸ੍ਰੀ ਸੁਸਾਇਟੀ ਸਮਰਾਵਾ ਵੱਲੋਂ ਬਦਾਮ ਵੰਡੇ ਗਏ ਇਸ ਮੌਕੇ ਤੇ ਇੰਟਰਨੈਸ਼ਨਲ ਕੋਚ ਡੀਪੀ ਹਰਮੇਸ਼ ਲਾਲ ਨੇ ਸ੍ਰੀ ਸੁਸਾਇਟੀ ਦੇ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਿਨ੍ਹਾਂ ਨੇ ਪਲਵਾਨਾਂ ਨੂੰ ਬਦਾਮ ਦੇ ਕੇ ਉਨ੍ਹਾਂ ਦੀ ਹੌਸਲਾ ਫਜ਼ਾਈ ਕੀਤੀ ਇਸ ਮੌਕੇ ਪਲਵਾਨਾਂ ਨੇ ਵੀ ਕਿਹਾ ਕਿ ਆਉਣ ਵਾਲੀ ਵੇਟ ਲਿਫਟਿੰਗ ਤੇ ਮੈਚ ਉਹ ਵਧੀਆ ਪ੍ਰਦਰਸ਼ਨ ਕਰਨਗੇ ਆਪਣੇ ਪਿੰਡ ਅਤੇ ਪੰਜਾਬ ਦਾ ਨਾਮ ਰੋਸ਼ਨ ਕਰਨਗੇ ਇਸ ਮੌਕੇ ਤੇ ਸਵੀ ਸੋਸਾਇਟੀ ਦੇ ਮੈਂਬਰ ਤੇ ਪਲਵਾਨ ਹਾਜ਼ਰ ਸਨ ਪਿੰਡ ਜੰਡਿਆਲਾ ਮੰਚੀ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਕੀ ਫਤਿਹ ਅੱਜ ਦੁਆਬੇ ਦੇ ਬਹੁਤ ਪ੍ਰਸਿੱਧ ਨਗਰ ਪਿੰਡ ਸਮਰਾਈ ਬਲੋਂ ਜਿਹੜੇ ਐਨ ਆਰ ਆਈ ਪਰਿਵਾਰਾਂ ਦੇ ਵਿੱਚੋਂ ਹੈਪੀ ਬਾਬੇ ਕਿਆਂ ਦੇ ਪਰਿਵਾਰ ਬਲੋਂ ਵੀਟ ਲਿਫਟਿੰਗ ਸੈਂਟਰ ਕਬੱਡੀ ਰੈਸਲਿੰਗ ਤੇ ਬਾਕੀ ਖੇਡਾਂ ਨੂੰ ਜਿਹੜਾ ਹੈ ਉਹਨਾਂ ਨੇ ਬਾਦਾਮ ਭੇਜੇ ਸੀਗੇ ਬਾਦਾਮਾਂ ਦੀ ਖੁਰਾਕ ਜਿਹੜੀ ਹੈ ਜਦੋਂ ਸਾਡੇ ਖਿਡਾਰੀਆਂ ਨੂੰ ਮਿਲੇਗੀ ਤਾਂ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਸਾਡੇ ਖਿਡਾਰੀ ਇਸ ਸੇਵਾ ਨੂੰ ਇਸ ਸ਼ਾਬਾਸ਼ ਨੂੰ ਦੇਖ ਕੇ ਹੋਰ ਉਤਸ਼ਾਹ ਹੋਣਗੇ ਉਮੀਦ ਕਰਦਾ ਕਿ ਇਹ ਜਿਹੜਾ ਉਦਮ ਹੈ ਸਾਡੀ ਸਵਿਸ ਸੁਸਾਇਟੀ ਸਮਰਾਈ ਦੇ ਏ ਬਲੋਂ ਵਿਸ਼ੇਸ਼ ਤੌਰ ਤੇ ਕਿ ਉਹਨਾਂ ਦੇ ਨਮਾਇंदे ਲੱਖਾ ਜੀ ਲੱਖਾ ਸੁਮਰਾਜੀ ਵਿਸ਼ੇਸ਼ ਤੌਰ ਤੇ ਆਏ ਨੇ ਤੇ ਨਾਲ ਮੇਰੇ ਸੱਜੇ ਹੱਥ ਸਰ ਰਣਜੀਤ ਸਿੰਘ ਜੀ ਉਹ ਆਏ ਨੇ ਤੇ ਉਹਨਾਂ ਦੇ ਉਦਮ ਸਦਕਾ ਜਿਹੜਾ ਹੈ ਅੱਜ ਇਹ ਛੋਟਾ ਜਿਹਾ ਸਮਾਗਮ ਅਸੀਂ ਰੱਖਿਆ ਸੀਗਾ ਬੱਚਿਆਂ ਨੂੰ ਅਸੀਂ ਬਦਾਮ ਵੰਡੇਆ ਤੇ ਉਹਨਾਂ ਐਨ ਆਰ ਆਈ ਪਰਿਵਾਰ ਹੈਪੀ ਬਾਬੇਗਾਹ ਦੇ ਪਰਿਵਾਰ ਨੂੰ ਤੇ ਨਗਰ ਸਮਰਾਏ ਦੇ ਸਾਰੇ ਖੇਡ ਪ੍ਰੇਮੀਆਂ ਮੂੰ ਜਿਹੜੀ ਆ ਸ਼ਾਬਾਸ਼ ਦੇਣੀ ਚਾਹੁੰਦੇ ਆ ਕਿ ਉਹ ਪੱਧ ਚੜ ਕੇ ਇਹਨਾਂ ਖਿਡਾਰੀਆਂ ਦੀ ਸਾਰੀਆਂ ਖੇਡਾਂ ਦੇ ਰਹਿੰਦੇ ਹੋਰ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨਗੇ ਅੰਤ ਵਿੱਚ ਫੇਰ ਮੈਂ ਆ ਸਵੇ ਸੋਸਾਇਟੀ ਸਮਰਾਏ ਸਰ ਰੰਜੀਤ ਸਿੰਘ ਜੀ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਵੇਲਫੇਅਰ ਲਿਫਟਿੰਗ ਕੋਚਿੰਗ ਸੈਂਟਰ ਸਮਰਾਏ ਜੰਡੇ ਵਾਲਾ ਵਾਹਿਗੁਰੂ ਕਾਲ ਸਾ ਵਾਹਿਗੁਰੂ ਫਤਿਹ 베ਸ ਦੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇ ਸਰਵਜਨ ਨਿਊਜ਼ YouTube Facebook Instagram aur WhatsApp channel par